ਮਿੱਤਰੋ, ਫਿਰ ਇਹਦੀ ਫਾਈਨਲੀ ਫੁੱਲ ਵੀਡੀਓ ਤੁਹਾਨੂੰ YouTube, Facebook ਪਰ ਵੀ ਮਿਲ ਜਾਊਗੀ ਤੇ ਜਗ੍ਹਾ ਕਿਹੜੀ ਹੈ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਤੇ ਕਿੱਦਾਂ ਜਾਣਾ, ਕਿਆ ਸਿਸਟਮ ਹੈ ਇੱਥੇ ਦਾ ਤੁਹਾਨੂੰ ਬਾਕੀ ਇੱਕ ਵਾਰ ਅੱਧੀ ਵੀਡੀਓ ਤੁਹਾਨੂੰ ਦੱਸ ਹੀ ਦਿੱਤੀ ਤੀ ਮੈਂ।
50 ਫਿਲਸ ਦੀ ਚਾਹ, ਲੱਡੂ ਵਗੈਰਾ ਵਗੈਰਾ, ਮਠਾਈਆਂ, ਪਕੌੜੇ। ਤੇ ਹੁਣ ਦੇਖੋ ਅੰਦਰ ਦਾ ਮਾਹੌਲ, LED ਲੱਗੀ ਵੀ ਹੈ, ਗਾਣੇ ਚੱਲਦੇ, ਲਾਈਟਿੰਗ ਪੂਰੀ ਹੈ। ਤੇ ਦੇਖੋ ਬੈਠਣ ਦੀ ਜਗ੍ਹਾ, ਇੱਥੇ ਚੱਲਦਾ ਹੈ ਬੁਫੇ। ਬੁਫੇ ਵੀ ਕਿੰਨੇ 'ਚ? ਉਹ ਵੀ ਸਿਰਫ ਇੱਕ KD 900 ਦੇ ਵਿੱਚ ਪਰ ਪਰਸਨ। ਤੇ ਜਗ੍ਹਾ ਦੇਖੋ ਬਈ ਮਿੱਤਰੋ, ਵੱਡੇ ਵੱਡੇ ਹੋਟਲਾਂ ਨੂੰ ਫੇਲ ਕਰਦੀ ਹੈ ਜਗ੍ਹਾ।
ਦੋ ਪ੍ਰਕਾਰ
ਜੀ ਮਿੱਤਰੋ, ਤੇ ਤੁਸੀਂ ਵੀ ਰਹਿੰਦੇ ਹੋ ਕੁਵੈਤ ਦੇ ਵਿੱਚ ਤੇ ਇੱਥੇ ਤੁਹਾਡੇ ਵਾਸਤੇ ਹੁਣ ਮੈਂ ਲੱਭ ਕੇ ਲੈ ਕੇ ਆਂਦੇ ਹਨ Best buffet, ਉਹ ਵੀ ਇੱਕ KD 900 ਦੇ ਵਿੱਚ। ਜਗ੍ਹਾ ਕਿੱਥੇ ਹੈ ਤੇ ਖਾਣ ਨੂੰ ਕਿਆ ਕਿਆ ਹੈ, ਇਹ ਸਭ ਤੁਹਾਨੂੰ ਆਉਣੇ ਵਾਲੀ ਵੀਡੀਓ ਦੇ ਵਿੱਚ ਵੀ ਪਤਾ ਲੱਗੇਗਾ। ਇਸ ਵਿੱਚ ਵੀ ਥੋੜ੍ਹਾ ਬਹੁਤ ਤੁਹਾਨੂੰ ਦੱਸ ਦਿੰਦਾ ਕਿ ਪਰ ਪਰਸਨ ਇੱਕ KD 900 ਦੇ ਵਿੱਚ ਤੁਹਾਨੂੰ ਇਹ ਬੁਫੇ ਮਿਲੇਗਾ ਕਿ ਤੁਸੀਂ ਇੱਕ ਹੀ ਬੰਦਾ ਜਿੰਨਾ ਮਰਜ਼ੀ ਖਾ ਸਕਦੇ ਹੋ ਬੈਠ ਕੇ ਉੱਤੇ।
ਲੋ ਜੀ ਮਿੱਤਰੋ, ਹੁਣ ਤੁਸੀਂ ਉੱਪਰ ਦਾ ਮਾਹੌਲ ਦੇਖ ਲਿਆ ਤੇ ਚਲੋ ਤੁਹਾਨੂੰ ਥੱਲੇ ਦੱਸੀਏ ਕਿੱਧਰ ਤੇ ਆਣਾ, ਕਿੱਥੇ ਨੂੰ ਜਾਣਾ ਤੇ ਜਗ੍ਹਾ ਕਿਹੜੀ ਪੈਂਦੀ ਹੈ। ਇਹ ਜਗ੍ਹਾ ਹੈਗੀ ਮਿੱਤਰੋ ਸਲਮੀਆ, ਸਲਮੀਆ ਦਾ ਓਲਡ ਸੋਕ ਦੇਖਿਆ ਤੁਸੀਂ, ਉਹਦੇ ਕੋਲ ਪੈਂਦਾ ਜੀ ਇਹ ਬਿਗ ਸੀ। ਇਹ ਬਿਗ ਸੀ ਸ਼ੋਪਿੰਗ ਸੈਂਟਰ ਹੈ ਜਿਹੜਾ, ਉਹਦੇ ਸਾਈਡ ਤੋਂ ਰਸਤਾ ਹੈ ਵੀਰ ਜੀ।